ਕਰਨਗੇ। ਫਿਰ ਪੰਚਾਇਤਾਂ ਸੀ ਵੀ ਸੰਗਤੀ ਫੈਸਲੇ ਕਰਨਗੇ। ਉਦੋਂ ਪੰਚਾਇਤਾਂ ਦਾ, punjab ਦਾ ਪੰਚਾਇਤ ਕਾਨੂੰਨ ਸੀਗਾ, ਪਹਿਲਾਂ ਪੈਪਸੂ ਦਾ ਸੀ। ਆਪਾਂ ਮੇਰੇ ਖਿਆਲ ਇਹ ਵੀ ਪੈਪਸੂ 'ਚ ਹੀ ਸੀ ਆਪਣਾ ਏਰੀਆ, ਤੇ ਬਾਅਦ ਦੇ ਵਿੱਚ 56 'ਚ punjab 'ਚ ਕਰਿਆ। ਪਹਿਲਾਂ ਪੈਪਸੂ ਦਾ ਕਾਨੂੰਨ ਆਪਣੇ ਤੇ ਲਾਗੂ ਸੀ, ਫਿਰ punjab ਦਾ ਲਾਗੂ ਸੀ। ਉਹਦੇ ਵਿੱਚ ਮੈਨੂੰ ਨਹੀਂ ਯਾਦ ਮੇਰੇ ਪਿੰਡ 'ਚ 1970-72 ਤੱਕ ਜਦ ਕੋਈ ਵੱਡੀ ਗੱਲ ਆ ਗਈ, ਉਹਦੇ ਤੇ ਇਕੱਠ ਨਾ ਕਰਿਆ ਕਰੋ ਪਿੰਡ। ਉਦੋਂ ਕੋਈ ਗ੍ਰਾਮ ਸਭਾ ਦਾ ਸੰਕਲਪ ਨਹੀਂ ਸੀ, ਕੋਈ ਕਾਨੂੰਨੀ ਨਹੀਂ ਸੀ ਗ੍ਰਾਮ ਸਭਾ, ਕੋਈ ਸੰਵਿਧਾਨਕ ਬਾਡੀ ਨਹੀਂ ਸੀ। ਮੈਨੂੰ ਅੱਜ ਤੱਕ ਇੱਕ ਗੱਲ ਵੀ ਨਹੀਂ ਯਾਦ ਜਿੱਥੇ ਪਿੰਡ ਦਾ ਇਕੱਠ ਹੋ ਕੇ ਜੱਗਰ ਐਨ ਦਰਵਾਜ਼ੇ ਇਕੱਠ ਹੋ ਰਿਹਾ, ਹੋਕਾ ਦਿੱਤਾ ਜਾਂਦਾ ਵੀ ਆ ਜਾਓ ਭਾਈ, ਅੱਜ ਫਲਾਣੀ ਗੱਲ ਤੇ ਇਕੱਠ ਹੋਣਾ ਹੈ, ਤੇ ਉੱਥੇ ਐਨ ਜੱਗਰ ਗੱਲ ਹੁੰਦੀ ਸੀ। ਅੱਜ ਗ੍ਰਾਮ ਸਭਾ 32 ਸਾਲ ਹੋ ਗਏ, 32 ਸਾਲਾਂ, 30 ਸਾਲ ਕਹਿ ਲਓ, ਚਲੋ 94 ਚ ਐਕਟ ਬਣ ਗਿਆ, 30 ਸਾਲਾਂ 'ਚ ਗ੍ਰਾਮ ਸਭਾ ਕਿੰਨੀ ਕੁ ਬਦਲੀ? ਜਿਹੜਾ ਸੰਵਿਧਾਨਕ ਅਦਾਰਾ ਬਣ ਗਿਆ, ਜਿਹਦੇ ਪੱਕੇ ਸਾਰੇ ਵੋਟਰ ਦੇ ਮੈਂਬਰ ਨੇ, ਜਿਹਨੇ ਸਾਰੀ ਚਰਚਾ ਕਰਨੀ ਹੈ, ਜਿਹਨੇ ਸਾਰੇ ਫੈਸਲੇ ਕਰਨੇ ਨੇ, ਹੁਣ ਉਹ ਬੁੱਕਲ 'ਚ ਗੋਲੀ ਭੰਨਣ ਲੱਗ ਗਏ। ਸੋ ਜਦ ਤੱਕ ਅਸੀਂ ਸੰਗਤੀ ਫੈਸਲੇ ਨਹੀਂ ਲਵਾਂਗੇ, ਓਨਾ ਚਿਰ ਇਹ ਮਸਲਾ ਹੱਲ ਹੋਣਾ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਕਹੀ ਜਾਓ, ਕਿਸੇ ਬੰਦੇ ਤੇ ਕੁੰਡਾ ਵੀ ਤਾਂ ਹੀ ਰਹਿੰਦਾ। ਭਾਈ ਜੋਗਾ ਸਿੰਘ ਦੀ ਕਹਾਣੀ ਆਪਾਂ ਸਾਰੀ ਤਾਂ ਹੀ ਸੁਣਦੇ ਹਾਂ ਵੀ ਮਨ ਤਾਂ ਡੋਲ ਜਾਂਦਾ ਬੰਦੇ ਦਾ। ਮੈਂ ਤੁਹਾਨੂੰ ਦੋ ਵਾਰੀ ਦੱਸਤਾ, ਹੋਰ ਚਾਰ ਵਾਰੀ ਦੱਸ ਸਕਦਾ ਕਿੱਥੇ ਡੋਲਿਆ, ਪਰ ਗੁਰੂ ਤੁਹਾਨੂੰ ਫਿਰ ਰੱਖਦਾ ਬਿਨਾਂ ਜੋਗਾ ਸਿੰਘ ਨੂੰ ਵੀ ਪਹਿਰਾ ਦਿੱਤਾ ਗੁਰੂ ਨੇ। ਸੋ ਤੁਹਾਡਾ ਮਨ ਡੋਲਦਾ ਹੈ, ਬਾਰ-ਬਾਰ ਡੋਲਦਾ ਹੈ, ਲਾਲਚ ਆਉਂਦਾ ਹੈ, ਪਰ ਤੁਸੀਂ ਉਹਨੂੰ ਛੱਡਣਾ ਹੁੰਦਾ ਹੈ। ਤੁਸੀਂ ਉਲਟਾ, ਬਾਬਾ ਕਬੀਰ ਨੇ ਕਿਹਾ ਹੈ, ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜਿਉ ਬੇਰ, ਉਹ ਝੂਲੀਏ ਉਹ ਚੀਰੀਏ, ਸਾਕਤ ਸੰਗ ਨ ਹੇਰ। ਅਸੀਂ ਕੁਸੰਗ ਕਰਦੇ ਹਾਂ ਵੀ ਆਹ ਬੰਦਾ ਐਂ ਪੈਸੇ ਬਣਾ ਰਿਹਾ, ਚਲੋ ਉਹਦੇ ਨਾਲ ਚੱਲ, ਆਹ ਬੰਦਾ ਐਂ ਠੱਗੀ ਮਾਰ ਰਿਹਾ, ਉਹਦੇ ਨਾਲ ਰਲ ਗਿਆ। ਜਿਹੜਾ ਨਵਾਂ ਦੇਖਦੇ ਹੋ ਹੁਣ ਉਹ ਉਦੋਂ ਵੀ ਅੱਗੇ ਹੈ। ਕਿਸੇ ਨੇ ਪੁੱਛਿਆ, ਠੋਹਿਆਂ ਦੀ ਡਾਰ ਜਾਂਦੀ ਸੀ, ਕਹਿੰਦਾ ਜੀ ਕਿਹੜਾ ਜ਼ਿਆਦਾ ਡੰਗ ਮਾਰਦਾ? ਕਹਿੰਦਾ ਜਿਹਦੀ ਮਰਜ਼ੀ ਪੂਛ ਨੂੰ ਹੱਥ ਲਾ ਲੈ, ਓਡਾ ਹੀ ਡੰਗ ਮਾਰੂ। ਹੁਣ ਓਡਾ ਹੀ ਡੰਗ ਮਾਰਦੇ ਨੇ। ਇਹ ਡੰਗ ਮਾਰਨੋਂ ਤਾਂ ਹਟਣਗੇ ਜੇ ਅਸੀਂ ਸੰਗਤੀ ਫੈਸਲੇ ਲਵਾਂਗੇ, ਨਹੀਂ ਨਹੀਂ ਹੋਣੇ। ਸੰਗਤੀ ਫੈਸਲੇ ਅਸੀਂ ਅਸੈਂਬਲੀ 'ਚ ਕਰਾ ਨਹੀਂ ਸਕਦੇ। ਆਹ ਵੀਰ ਸਿੰਘ ਹੋਰੀ ਰੋਜ਼ ਰੌਲਾ ਪਾਉਂਦੇ ਨੇ ਵੀ ਵਿਧਾਨ ਸਭਾ ਦੇ ਸੈਸ਼ਨ ਘਟ ਗਏ। ਆਹ ਹੁਣ ਕੈ ਦਿਨ ਦਾ ਸੈਸ਼ਨ ਹੋਇਆ, ਦੂਜੇ ਦਿਨ ਹੀ ਮਤਾ ਜਿਹਾ ਪੇਸ਼ ਕਰਾਤਾ ਕਿ ਜੀ ਅਸੀਂ ਇਹਨੂੰ ਮੁਲਤਵੀ ਕਰਨਾ ਭਾਈ। ਤੇ ਬੋਲਣ ਕਿੰਨਾ ਕੁ ਦਿੱਤਾ ਉਹ ਵੀ ਤੁਸੀਂ ਦੇਖਿਆ ਹੀ ਹੈ, ਜਾਂ ਜਿਹੜੇ ਬੋਲਣ ਵਾਲੇ ਉਹਨਾਂ ਨੂੰ ਕਿੰਨਾ ਕੁ ਪਤਾ ਹੈ ਉਹ ਵੀ ਤੁਸੀਂ ਦੇਖਿਆ ਹੀ ਹੈ। ਸਾਰਾ punjab ਵੇਚਿਆ ਜਾ ਰਿਹਾ ਹੈ।
ਤੇ ਸਾਰੇ ਜਿਹੜੀ ਮਰਿਆਦਾ ਹੈ ਸਰਕਾਰ ਚਲਾਉਣ ਦੀ, ਉਹ ਤੋੜੀ ਜਾ ਰਹੀ ਹੈ। ਜਦ ਤੁਸੀਂ ਜਿਹੜੀਆਂ ਸੰਸਥਾਵਾਂ ਬਣੀਆਂ ਨੇ, ਜੇ ਸਕੂਲ ਨੂੰ ਤੁਸੀਂ ਲੈ ਕੇ ਕ੍ਰੇਨ ਢਹਾ ਦੋਗੇ ਜਾਂ ਕਹੀਆਂ ਨਾਲ ਢਾਹ ਦੋਗੇ, ਫਿਰ ਸੋਚੋ ਤੁਹਾਡੇ ਬੱਚੇ ਉੱਥੇ ਪੜ੍ਹਨਗੇ, ਕਿਵੇਂ ਪੜ੍ਹਨਗੇ ਫਿਰ? ਲੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ, ਹੰਢੇ ਊਨ ਕਤਾਏ ਦਾ ਪੈਂਦਾ ਰੋਲੇ ਪੱਟ। ਨਾ ਆਪੋਜੀਸ਼ਨ ਦੇ ਜਿੰਨੇ ਵੀ ਹੈਗੇ ਨੇ 17, 18, 20, 25, 25 ਨੇ ਹਲਕੇ 'ਚ, ਨਾ ਤਾਂ ਉਹਨਾਂ ਨੂੰ ਪਤਾ ਵੀ punjab ਨਾਲ ਕੀ ਲੁੱਟ ਹੋ ਰਹੀ ਹੈ, ਨਾ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਵੀ ਨਹੀਂ ਪਤਾ ਬਹੁਤਾ। ਹੁਕਮ ਕਿਤੋਂ ਆ ਰਹੇ ਨੇ, ਉਹਨੂੰ ਉਹ ਵਜਾਈ ਜਾਂਦੇ ਨੇ। ਕਹਿੰਦਾ ਘਰ ਦਾ ਢੋਲ ਘਰ ਦੀ ਲੂਮਣੀ ਵਜਾ ਦਾਦੀ ਵਜਾ ਦਾਦੀ। ਜਦ ਤੁਸੀਂ ਇਹ ਕੰਮ ਸ਼ੁਰੂ ਕਰਤਾ ਕਿ ਕੋਈ ਅਦਾਰਾ ਠੀਕ ਛੱਡਣਾ ਹੀ ਨਹੀਂ, ਕਿਸੇ ਨੂੰ ਤੁਸੀਂ ਸੱਚਾ ਸੁੱਚਾ ਰਹਿਣ ਹੀ ਨਹੀਂ ਦੇਣਾ, ਤੇ ਰੌਲਾ ਪਾਈ ਜਾਂਦਾ ਸਾਨੂੰ ਕੇਂਦਰ ਪੈਸੇ ਨਹੀਂ ਦਿੰਦਾ, ਸਾਨੂੰ ਫਲਾਣਾ ਨਹੀਂ ਦਿੰਦਾ, ਸਾਨੂੰ ਫਲਾਣਾ ਨਹੀਂ ਦਿੰਦਾ, ਤੇ ਖਰਾਬ ਤੁਸੀਂ ਸਾਰਾ ਕੁਝ ਕਰੀ ਜਾਂਦੇ ਹੋ। ਸੋ ਉਹਦੇ ਵਿੱਚ ਜਦ ਅਸੀਂ ਇਹ ਗੱਲ ਦੇਖਦੇ ਹਾਂ ਤਾਂ ਸਾਨੂੰ ਇਹ ਸੰਗਤ ਦੇ ਵਾਸਤੇ ਇੱਕ ਤਰੀਕਾ ਦਿੱਤਾ, ਇਹ ਸੰਗਤ ਦਾ ਸੰਵਿਧਾਨਕ ਤਰੀਕਾ ਦਿੱਤਾ। ਗੁਰੂ ਸਾਹਿਬ ਦਾ ਤਾਂ ਹੁਕਮ ਵੱਡਾ ਹੋਊ ਵੀ ਸੰਗਤ ਕਰੋ, ਪਰ ਜੇ ਤੁਸੀਂ ਉਹ 'ਤੇ ਵੀ ਨਹੀਂ ਕੋਈ ਮੰਨਦਾ ਵੀ ਚਲੋ ਗੁਰੂ ਨੇ ਕਿਹੜਾ ਕਿ ਸਾਹਮਣੇ ਬਾਅਦ 'ਚ ਹੀ ਸਜ਼ਾ ਦੇਊਗਾ, ਪਰ ਜਿਹੜਾ ਕਾਨੂੰਨ ਆ ਉਹ ਤਾਂ ਹੁਣ ਵੀ ਸਜ਼ਾ ਦੇ ਸਕਦਾ ਜੇ ਦੇਵੇ। ਉਹਨੇ ਕਾਨੂੰਨ ਨੇ ਤੁਹਾਨੂੰ ਹੱਕ ਦੇਤਾ ਵੀ ਕਿਤੋਂ ਪੁੱਛਣ ਨਹੀਂ ਜਾਣਾ, ਕਿਤੋਂ ਮੰਗਣ ਨਹੀਂ ਜਾਣਾ। ਜਿਵੇਂ ਇੱਥੇ ਗੁਰਦੁਆਰੇ ਜਿਹੜਾ ਆਉਂਦਾ ਮੱਥਾ ਟੇਕਣ, ਉਹ ਭਾਈ ਨੂੰ ਪੁੱਛਦਾ ਵੀ ਮੈਂ ਮੱਥਾ ਟੇਕਿਆ ਮੈਂ ਅੰਦਰ, ਦੱਸੋ ਮੈਨੂੰ, ਪੁੱਛਦਾ? ਜਿਹੜਾ ਇੱਥੇ ਕੀਰਤਨ ਸੁਣਨ ਆਉਂਦਾ ਉਹਨੂੰ ਪੁੱਛਣਾ ਪੈਂਦਾ, ਉਹ ਦੱਸਣਾ ਪੈਂਦਾ ਵੀ ਮੇਰੀ ਜਾਤ ਕੀ ਹੈ, ਮੇਰਾ ਧਰਮ ਕੀ ਹੈ, ਕੋਈ ਰੋਕਦਾ? ਹਾਲਾਂਕਿ ਗੁਰਦੁਆਰੇ ਤਿੰਨ ਬਣੇ ਹੋਏ ਨੇ, ਮੈਂ ਰਸਤੇ 'ਚ ਦੇਖ ਕੇ ਆਇਆ। ਪਰ ਸਵਾਲ ਇਹ ਹੈ ਵੀ ਇਸੇ ਤਰ੍ਹਾਂ ਹੀ ਸੰਵਿਧਾਨ 'ਚ ਗਲਤੀ ਨਾਲ ਕਹਿ ਲਓ, ਭੁਲੇਖੇ ਨਾਲ ਕਹਿ ਲਓ, ਬਾਦੀ ਨੀਤੀ ਹੋਵੇ ਸ਼ਾਇਦ ਵੀ ਪਿੰਡਾਂ 'ਤੇ ਸਿੱਧਾ ਕੰਟਰੋਲ ਕਰੀਏ, ਜੋ ਮਰਜ਼ੀ ਹੋਵੇ, ਉਹ ਇਹ ਬਣਾ ਬੈਠੇ ਕਿ ਪਿੰਡ ਦੇ ਸਾਰੇ ਵੋਟਰ ਗ੍ਰਾਮ ਸਭਾ ਦੇ ਮੈਂਬਰ ਹੋਣਗੇ। ਤੇ ਗ੍ਰਾਮ ਸਭਾ ਦੇ ਮੈਂਬਰ ਹੋਣਾ ਇਕੱਲਾ ਇਹ ਨਹੀਂ ਵੀ ਫਿਰ ਉਹ ਦੱਸੂਗਾ ਕਦ ਹੋ ਗਏ। ਚੋਣ ਹੀ ਪੰਚਾਇਤ ਦੀ ਤਾਂ ਹੋਣੀ ਹੈ ਜੇ ਗ੍ਰਾਮ ਸਭਾ ਨੋਟੀਫਾਈ ਕਰੀ। ਗ੍ਰਾਮ ਸਭਾ ਸਿਰਫ ਇੱਕ ਵਾਰੀ ਨੋਟੀਫਾਈ ਹੁੰਦੀ ਹੈ, ਬਾਰ-ਬਾਰ ਨਹੀਂ ਹੁੰਦੀ। ਪੰਚਾਇਤ ਦੀਆਂ ਚੋਣਾਂ ਬਾਰ-ਬਾਰ ਹੁੰਦੀਆਂ ਨੇ ਤੇ ਵੋਟਰ ਸੁਧਾਈ ਵੀ ਨਹੀਂ ਕਰਨੀ ਪੈਂਦੀ, ਕਿਉਂਕਿ ਜਿਹੜੀਆਂ ਵੋਟਾਂ ਹੁਣ ਜਿਵੇਂ ਆਪਾਂ ਲੋਕ ਸਭਾ 'ਚ ਵੋਟਾਂ ਪਾ ਕੇ ਹਟੇ ਹਾਂ, ਉਹਦੇ ਜਿਹੜੇ ਤੁਹਾਡੇ ਪਿੰਡ ਦੇ ਲੋਕਾਂ ਦੇ ਨਾਮ ਨੇ ਉਹ ਆਪਣੇ ਆਪ ਹੀ ਗ੍ਰਾਮ ਸਭਾ ਦੇ ਮੈਂਬਰ ਬਣ ਗਏ, ਚਾਹੇ ਉਹਨਾਂ ਨੇ ਸਰਪੰਚੀ ਵੇਲੇ ਵੋਟ ਪਾਈ ਸੀ ਜਾਂ ਨਹੀਂ ਪਾਈ ਸੀ। ਸੋ ਜੇ ਉਹ ਗ੍ਰਾਮ ਸਭਾ ਦੇ ਮੈਂਬਰ ਆਪ ਹੀ ਨੇ, ਕਿਤੋਂ ਕੋਈ ਪਰਚੀ ਨਹੀਂ ਲੈਣ ਜਾਣੀ, ਕਿਤੋਂ ਕਹਿਣ ਨਹੀਂ ਜਾਣਾ, ਤੇ ਗ੍ਰਾਮ ਸਭਾ ਸਤਾਈ ਹੁਣ ਵੀ ਲੋਕਾਂ ਨੂੰ ਭੁਲੇਖਾ ਵੀ ਪੰਚਾਇਤ ਟੁੱਟ ਗਈ। ਮੈਨੂੰ ਫੋਨ ਆਇਆ, ਕਹਿੰਦੀ ਪੰਚਾਇਤ ਤਾਂ ਟੁੱਟੀ ਹੋਈ ਹੈ, ਹੁਣ ਗ੍ਰਾਮ ਸਭਾ। ਮੈਂ ਗ੍ਰਾਮ ਸਭਾ ਤਾਂ ਕਿਹਾ, ਮੈਂ ਗ੍ਰਾਮ ਸਭਾ ਬੁਲਾ ਲਓ ਭਾਈ, ਵੀਡੀਓ ਨੂੰ ਲਿਖੋ, ਜੇ ਨਹੀਂ ਬੁਲਾਉਂਦਾ 20% ਦਸਤਖਤ ਕਰਕੇ। ਫਿਰ ਅਸੀਂ ਉਸ ਨੂੰ ਕਿਵੇਂ ਲੈਂਦੇ ਹਾਂ? ਕੱਲ੍ਹ ਹੀ ਮੈਨੂੰ ਇੱਕ ਆਇਆ ਹੋਇਆ, ਉਹਨੇ ਅਸੀਂ ਘਰ ਦਾ ਪ੍ਰੋਗਰਾਮ 'ਚ ਬੋਲੇ ਸੀਗੇ, ਮੈਂ ਉੱਥੋਂ ਐਂ ਬੋਲ ਰਿਹਾ ਜੀ, ਜੇ ਤੁਸੀਂ ਕਿਹਾ 20% ਬੰਦੇ ਫੈਸਲਾ ਕਰ ਸਕਦੇ ਨੇ, ਜੇ ਇੱਕ ਧੜੇ ਨੇ ਫੈਸਲਾ ਕਰ ਲਿਆ ਤੇ ਦੂਜੇ ਧੜੇ ਦੇ 30% ਇਕੱਠੇ ਕਰਕੇ ਉਹਨੂੰ ਉਲਟਾਤਾ, ਫਿਰ ਕੀ ਬਣੂਗਾ? ਮੈਂ ਕਿਹਾ 20% ਨਹੀਂ ਕਰ ਸਕਦੇ, ਅਸੀਂ ਸਮਝਾ ਨਹੀਂ ਸਕੇ ਤੁਹਾਨੂੰ ਨਹੀਂ। ਮੈਂ ਕਿਹਾ ਇਹ ਮੇਰੀ ਆਦਤ ਨਹੀਂ, ਮੈਂ ਕਹਿੰਦਾ ਵੀ ਤੁਸੀਂ ਨਹੀਂ ਸਮਝੇ। ਜਿਹੜਾ ਮੈਨੂੰ ਸੁਣ ਕੇ ਗਿਆ ਜੇ ਫਿਰ ਉਹ ਨਹੀਂ ਸਮਝਿਆ ਤੇ ਕਸੂਰ ਮੇਰਾ ਹੈ, ਇਹਦਾ ਮਤਲਬ ਮੈਨੂੰ ਦੱਸਣ 'ਚ ਕਿਤੇ ਕੋਈ ਗੜਬੜ ਸੀ। ਮੈਂ ਕਿਹਾ ਅਸੀਂ ਤੁਹਾਨੂੰ ਸਮਝਾ ਨਹੀਂ ਸਕੇ, 20% ਦਾ ਕੋਰਮ ਹੈ, ਪਰ 20% ਕੋਰਮ 25 ਹੋਵੇ 30 ਹੋਵੇ, ਤੁਸੀਂ ਪਹਿਲਾਂ ਵਿਧੀਵਤ ਬੁਲਾਉਣੀ ਹੈ ਗ੍ਰਾਮ ਸਭਾ। ਉਹਦੇ 'ਚ ਹਰੇਕ ਨੂੰ ਹੋਕਾ ਵੀ ਫੜਾਉਣਾ ਹੈ, ਦਰਵਾਜ਼ਿਆਂ 'ਤੇ ਲਿਖ ਕੇ ਵੀ ਲਾਉਣਾ ਹੈ ਵੀ ਭਾਈ ਗ੍ਰਾਮ ਸਭਾ ਹੋ ਰਹੀ, ਏਜੰਡਾ ਦੱਸ ਕੇ ਬੁਲਾਉਣੀ ਹੈ। ਇਹ ਕੋਈ ਮੈਂ ਕਿਹਾ ਗ੍ਰਾਮ ਸਭਾ ਦਾ ਹੋਕਾ ਸੀ ਇਹ ਨਹੀਂ ਦੇ ਰਹੇ ਵੀ ਇੱਕ 20% ਇੱਕ ਕਰ ਲੈਣ, 30% ਇੱਕ ਕਰ ਲੈਣ, ਫਿਰ ਤਾਂ ਉਹੀ ਪਾੜਾ ਪਾਤਾ ਸੀ ਪਿੰਡਾਂ 'ਚ। ਇਹ ਨਹੀਂ ਪੁੱਗਣਾ। ਵਿਧੀਵਤ ਗ੍ਰਾਮ ਸਭਾ ਜਿਹੜੇ ਏਜੰਡੇ ਤੇ ਬੁਲਾਈ ਹੋਵੇ, ਜੇ ਉਹ ਵਿਧੀਵਤ 'ਚ ਕੋਈ ਨੁਕਸ ਨਹੀਂ ਹੈ, ਉਹ ਏਜੰਡਾ ਜੇ ਪਾਸ ਹੋ ਗਿਆ, ਮੁੜ ਕੇ ਉਸ ਏਜੰਡੇ ਤੇ ਦੁਬਾਰਾ ਗ੍ਰਾਮ ਸਭਾ ਨਹੀਂ ਬੁਲਾਈ ਜਾ ਸਕਦੀ। ਦੁਬਾਰਾ ਤਾਂ ਹੋਊ ਜੇ ਅਦਾਲਤੀ ਫੈਸਲਾ ਇਹ ਹੋ ਜੇ ਵੀ ਇਹ ਤਾਂ ਝੂਠ ਬੋਲੇ ਸੀ, ਪਹਿਲੀ ਗ੍ਰਾਮ ਸਭਾ ਹੈ ਹੀ ਨਹੀਂ ਸੀ, ਉਹ ਬੁਲਾਈ ਵੀ ਨਹੀਂ ਗਈ, ਉਹਨੂੰ ਸੁਨੇਹਾ ਹੀ ਨਹੀਂ ਦਿੱਤਾ ਗਿਆ। ਕਾਨੂੰਨ 'ਚ ਵੀ ਲਿਖਿਆ ਵੀ ਸੁਨੇਹਾ ਦੇਣਾ ਜ਼ਰੂਰੀ ਹੈ, ਔਰ ਉਹਦੇ 'ਚ ਇਹ ਵੀ ਲਿਖਿਆ ਵੀ ਜੇ ਸੁਨੇਹਾ ਨਾ ਦਿੱਤਾ ਜਾਵੇ ਤੇ ਫਿਰ ਕੋਰਮ ਨਹੀਂ ਘਟਾਉਣਾ। ਤੇ ਜਿਹੜੇ ਪੇਂਡੂ ਵਿਕਾਸ ਵਾਲੇ ਸੀ, ਕਿਉਂਕਿ ਉਹਨਾਂ ਨੇ ਆਪਦੀ ਚਾਂਦੀ ਬਣਾਉਣੀ ਸੀ, 5 ਕਰੋੜ ਰੁਪਇਆ ਹਰ ਸਾਲ ਖਰਚ ਕਰਕੇ ਪੜ੍ਹਾਉਂਦੇ ਰਹੇ ਵੀ ਇੱਕ ਵਾਰੀ ਬੁਲਾਓ, ਜੇ 20% ਪੂਰਾ ਨਹੀਂ ਹੋਇਆ ਮੁਲਤਵੀ ਕਰ ਦਿਓ, ਦੁਬਾਰਾ ਬੁਲਾਓ, ਜੇ 10% ਨਹੀਂ ਹੋਇਆ ਮੁਲਤਵੀ ਕਰ ਦਿਓ, ਤੀਜੀ ਵਾਰੀ ਭਾਵੇਂ ਦੋ ਬੰਦੇ ਫੈਸਲਾ ਕਰ ਦਿਓ। ਉਹਨਾਂ ਨੂੰ ਕੋਈ ਪੁੱਛੇ ਵੀ ਕਾਨੂੰਨ ਬਣਾਉਣ ਵਾਲੇ ਇੰਨੇ ਬੇਵਕੂਫ ਸੀਗੇ? ਲਿਖਿਆ ਉਹਨਾਂ ਨੇ ਵੀ ਉਹਨਾਂ ਨੂੰ ਸੁਨੇਹਾ ਨਹੀਂ ਮਿਲਿਆ, ਉਹਦੀ ਕਿਉਂਕਿ ਅੰਗਰੇਜ਼ੀ 'ਚ ਲਿਖਿਆ ਹੋਇਆ, ਉਹਦਾ ਅਰਥ ਇਹ ਕਰਤਾ ਵੀ ਜੇ ਲੋਕਾਂ ਨੂੰ ਗਿਆਨ ਨਹੀਂ ਹੈ ਫਿਰ ਤਾਂ ਗ੍ਰਾਮ ਸਭਾ ਹੋਣ ਦੀ ਲੋੜ ਹੀ ਨਹੀਂ, ਕਿਉਂਕਿ ਲੋਕਾਂ ਨੂੰ ਤਾਂ ਕਿੰਨਿਆਂ ਨੂੰ ਗਿਆਨ ਨਹੀਂ। ਔਰ ਜਿਹੜੇ ਉਹ ਪੜ੍ਹਾਉਂਦੇ ਸੀ ਉਹਨਾਂ ਨੂੰ ਜੇ ਕੋਈ ਪੁੱਛਣ ਲੱਗ ਜੇ ਵੀ ਤੁਹਾਨੂੰ ਡਾਕਟਰ ਦਾ ਗਿਆਨ ਨਹੀਂ ਹੁੰਦਾ, ਫਿਰ ਤੁਹਾਡਾ ਤਾਂ ਇਲਾਜ ਹੀ ਨਹੀਂ ਹੋਣਾ ਚਾਹੀਦਾ ਕਿਉਂਕਿ ਤੁਹਾਨੂੰ ਗਿਆਨ ਨਹੀਂ। ਇਹ ਤਾਂ ਫਿਰ ਵੀ ਸੌਖਾ ਹੈ, ਉਹ ਤਾਂ ਔਖਾ ਕੰਮ ਹੈ, ਉਹ ਤਾਂ ਭਾਸ਼ਾ ਵੀ ਨਹੀਂ ਅੰਗਰੇਜ਼ੀ, ਉਹ ਤਾਂ ਹੋਰ ਹੀ ਭਾਸ਼ਾ ਹੈ। ਸੋ ਇਹ ਲਿਖ ਕੇ 5 ਕਰੋੜ ਰੁਪਏ ਸਾਲ ਦਾ ਉਹ ਖਾਂਦੇ ਰਹੇ, ਇੱਕ ਕ੍ਰਿਟ ਨਾਂ ਦੀ ਸੰਸਥਾ ਸੀ ਉਹ ਪੈਸੇ ਲੈਂਦੀ ਰਹੀ, ਟ੍ਰੇਨਿੰਗਾਂ ਦਿੰਦੇ ਰਹੇ, ਇੱਕ ਧੇਲੇ ਦਾ ਕੰਮ ਨਹੀਂ ਆਉਂਦਾ। ਪਿੱਛੇ ਜੇ ਪਟਿਆਲੇ ਇੱਕ ਸੈਮੀਨਾਰ ਕਰ, ਮੈਂ ਤਾਂ ਕਹਿੰਦਾ ਜੇ ਜ਼ਿੰਮੇਵਾਰੀ ਕੋਈ ਲਓ ਮੇਰੇ ਕੋਲ, ਸਵਾਲ ਨਹੀਂ ਕਰੋ ਖੜੇ ਹੋ ਕੇ, ਪਰ ਜਾਇਜ਼ ਤਰੀਕੇ ਨਾਲ ਸਵਾਲ ਵਿੱਚ ਆ ਕੇ, ਉਹੀ ਤੂੰ ਤੂੰ ਮੈਂ ਮੈਂ ਕਰਕੇ ਨਹੀਂ ਲੈਣਾ। ਹਰੇਕ ਨੂੰ ਇਹ ਨਹੀਂ ਕਹਿਣਾ ਤੂੰ ਤਾਂ ਚੋਰ ਆ, ਹੋਵੇ ਚੋਰ, ਅਸੀਂ ਕਹਿਣਾ ਗੱਲ ਦਾ ਜਵਾਬ ਦਿਓ ਜੀ।